ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਤਿੰਨ ਵਿਅਕਤੀਆਂ ਨੂੰ ਦੋ ਨੌਜਵਾਨਾਂ ਨੇ ਰੁਕਣ ਦਾ ਅਚਾਨਕ ਇਸ਼ਾਰਾ ਕਰ ਦਿੱਤਾ ਤੇ ਸੜਕ ਤੇ ਜਦੋਂ ਇਹਨਾਂ ਤਿੰਨਾਂ ਵਿਅਕਤੀਆਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਦੋ ਨੌਜਵਾਨਾਂ ਨੇ revolver ਦੇ ਨਾਲ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਤੇ ਦੋ ਗੋਲੀਆਂ ਮੋਟਰਸਾਈਕਲ ਡਰਾਈਵਰ ਦੀ ਵੱਖੀ ਦੇ ਵਿੱਚ ਲੱਗੀਆਂ ਦੱਸੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਤਿੰਨੇ ਵਿਅਕਤੀ ਸੜਕ ਤੇ ਡਿੱਗ ਗਏ ਤਾਂ ਨੌਜਵਾਨ ਉਹਨਾਂ ਦਾ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਮਾਮਲਾ ਸਮਰਾਲਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ labour ਦਾ ਕੰਮ ਕਰਨ ਵਾਲੇ ਦੋ ਵਿਅਕਤੀਆਂ ਨੂੰ ਇੱਕ ਨੌਜਵਾਨ ਛੱਡਣ ਦੇ ਲਈ ਜਦੋਂ ਜਾ ਰਿਹਾ ਸੀ ਤਾਂ ਇਹ ਘਟਨਾ ਵਾਪਰੀ ਹੈ ਤੇ ਇਹ ਵਿਅਕਤੀ ਮੋਟਰਸਾਈਕਲ ਲੁੱਟ ਕੇ ਸਮਰਾਲੇ ਤੋਂ ਲੁਧਿਆਣਾ ਸਾਈਡ ਵੱਲ ਗਏ ਦੱਸੇ ਜਾ ਰਹੇ ਨੇ।
ਇਹ ਪਤਾ ਕੀ ਹੋਇਆ, ਇਹ ਨਾ ਆਪਣੇ ਪੈਟਰੋਲ ਪੰਪ ਦੇ ਉੱਪਰ ਨਾ ਟਾਈਲਾਂ ਦਾ ਕੰਮ ਕਰਦੇ ਸੀਗੇ, ਲੋਕ ਦਾ ਕੰਮ, ਲੋਕ ਟਾਈਲਾਂ ਲਾਉਂਦੇ ਸੀਗੇ ਠੇਕੇਦਾਰ। ਇਹ ਰੋਜ਼ ਇਹ ਬੰਦੇ ਸ- ਸ਼ਾਮ ਨੂੰ ਛੱਡ ਕੇ ਆਉਂਦਾ ਹੁੰਦਾ ਸੀਗਾ ਉਰੇ। ਜਦੋਂ ਉਹਨੇ ਸ਼ਾਮ ਨੂੰ ਛੱਡਣ ਆਏ ਆ, ਇਹਨੂੰ ਪੈਟਰੋਲ ਪੰਪ ਕੋਲ ਆ ਕੇ ਦ- ਦੋ ਬੰਦਿਆਂ ਨੇ ਰੋਕਿਆ ਤੇ ਇਹ ਰੁਕਿਆ ਨਹੀਂ ਤੇ ਉਹਨੇ ਗੋਲੀਆਂ ਮਾਰਤੀਆਂ।
ਅਣਪਛਾਤੇ ਬੰਦੇ ਨੇ?
ਹਾਂ, ਉਹ ਨਿਹੰਗ ਦੱਸਦੇ ਪਏ ਨੇ।
ਤੇ ਇਹ ਜਿਹੜਾ ਬੰਦਾ ਸੀਗਾ, ਨਾਮ ਕੀ ਹੈ ਮੁੰਡੇ ਦਾ?
ਨੋ ਨਹੀਂ ਪਤਾ।
ਨਾਮ ਨਹੀਂ ਪਤਾ।
ਨਹੀਂ।
ਟਾਈਲਾਂ ਦਾ ਨਾਮ ਕੰਮ ਕਰਦਾ?
ਹਾਂ, ਟਾਈਲਾਂ ਦਾ ਕੰਮ ਕਰਦਾ ਠੇ- ਠੇਕੇਦਾਰੀ।
ਉਮਰ ਕਿੰਨੀ ਕੁ ਹੋਣੀ?
ਉਮਰ ਹੋਣਾ ਚੌਂਤੀ ਪੈਂਤੀ ਕੁ ਸਾਲ ਦੀ।
ਤੇ ਕੀ ਹੁਣ ਬਸ ਹਸਪਤਾਲ ਵਿੱਚ ਕੀ ਦੱਸਿਆ ਵੀ ਹਾਲਾਤ ਬਾਰੇ?
ਹੁਣ ਇਹ ਕਹਿੰਦੇ ਨੇ ਵੀ ਤੇ ਲੁਧਿਆਣੇ ਲੈ ਕੇ ਲੈਣੇ ਹੋਣੇ ਨੇ।
ਤੇ ਗੋਲੀ ਲੱਗੀ ਕਿੱਥੇ ਹੈ?
ਗੋਲੀ ਸ਼ਾਇਦ ਇੱਥੇ ਬੱਖੀ ਚ, ਬੱਖੀ ਦੋ ਗੋਲੀਆਂ ਲੱਗੀਆਂ ਨੇ।
ਤੇ ਤੁਹਾਨੂੰ ਕੋਈ ਲੱਗਦਾ ਹੈ ਕਿ ਕਿਸੇ ਹਿਸਾਬ ਨਾਲ ਕੋਈ ਲੁੱਟਣ ਦਾ ਲੱਗ ਰਿਹਾ ਹੈ, ਕੋਈ ਰੰਜਿਸ਼ ਲੱਗ ਰਿਹਾ?
ਆ ਨਹੀਂ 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 ਨਹੀਂ, ਲੁੱਟਣ ਤੇ ਸੀਗਾ ਨਾ, ਪਹਿਲਾਂ ਰੋਕਿਆ, ਫਿਰ ਰੋਕਿਆ ਨਹੀਂ ਹੈਗਾ, ਫਿਰ ਉਹਨਾਂ ਗੋਲੀਆਂ ਮਾਰੀਆਂ, ਮੋਟਰਸਾਈਕਲ ਖੋਹ ਕੇ ਲੈ ਗਏ।
ਮੋਟਰਸਾਈਕਲ ਲੈ ਕੋਈ ਮੋਬਾਈਲ ਵਗੈਰਾ?
ਮੋਟਰਸਾਈਕਲ ਖੋਹ ਕੇ ਲੈ ਗਏ। ਮੋਬਾਈਲ ਨਹੀਂ ਪਤਾ ਸੀ, ਹੁਣੇ ਪਹੁੰਚੀ ਹਲੇ ਉਰੇ, ਹੁਣ ਦੇਖਦੇ ਆ ਕੇ ਵੀ ਕਿਵੇਂ ਆ ਕੀ ਆ।
ਮੈਂ ਜੀ ਸਮਰਾਲੇ ਤੋਂ ਆਇਆ, ਮੇਰੇ ਆਉਂਦੇ ਉੱਥੇ ਰੌਲਾ ਪੈ ਸਿਆ- ਰਿਹਾ ਸੀਗਾ। ਮੈਂ ਵੀ ਕੀ ਹੋਇਆ? ਕਹਿੰਦੇ ਇੱਕ ਗੁੱਡੀ ਸੀਗੀ, ਕਹਿੰਦੀ ਵੀ ਇੱਥੇ ਗੋਲੀ ਮਾਰ ਗਏ ਭਈਏ ਦੇ।
ਮੈਂ ਅੱਛਾ।
ਹਾਂ, ਉਹ ਕਹਿੰਦੀ ਜਦ ਮੈਂ ਆਈ, ਮੈਂ ਕਿਹਾ ਜੀ ਮੇਰਾ ਟਾਇਰ ਪਾੜ ਗਿਆ ਕਿਤੇ ਮੋਟਰਸਾਈਕਲ ਦਾ। ਕਹਿੰਦੀ ਜਦੋਂ ਮੈਂ ਦੇਖਿਆ ਤਾਂ ਉਹ ਬੰਦੇ ਨੇ ਗੋਲੀ ਮਾਰਤੀ। ਕਹਿੰਦੀ ਯਾਰ ਮੈਂ ਕੋਲ ਨੂੰ ਆਉਣ ਲੱਗੀ, ਮੈਨੂੰ ਵੀ ਕਿਰਪਾਨ ਲੜਾਈ ਕਹਿੰਦੀ ਉਹਨੇ, ਤੇ ਮੈਂ ਮੂੰਹ ਬੰਨੇ ਸੀਗੇ, ਨਿਹੰਗ ਬਾਣੇ ਸੀਗੇ।
ਉਹ ਨਿਹੰਗ ਬਾਣੇ ਵਾਲੇ ਕਾਹਦੇ ਤੇ ਸੀਗੇ ਜੀ?
ਉਹ ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਜੀ ਉਹ ਕਹਿੰਦੀ।
ਤਿੰਨ ਜਣੇ।
ਉਹ ਗੁੱਡੀ ਦੱਸਦੀ ਆ, ਅਸੀਂ ਪਿੰਡ ਵੀ ਨਹੀਂ ਪੁੱਛਿਆ, ਵਿਚਾਰੀ ਘੰਟਾ ਖੜੀ ਰਹੀ ਆ ਉਰੇ। ਉਹ ਉਹ ਖੜੀ ਰਹੀ ਆ, ਜਦ ਨੂੰ police ਲੇਟ ਆਈ, ਜਦ ਨੂੰ ਉਹ ਵਿਚਾਰੀ ਬਿਆਨ ਲੈ ਕੇ ਗਏ ਨੇ police ਵਾਲੇ ਗੁੱਡੀ ਦੇ ਤਾਂ।
ਉਹ ਬੁੱਢੀ ਨਾਲ ਸੀ ਉਹ ਬੰਦੇ ਜਿਹਦੇ ਗੋਲੀ ਵੱਜੀ ਆ?
ਨਹੀਂ ਨਹੀਂ, ਉਹ ਵਿਚਾਰੀ ਜਾਂਦੀ ਸੀਗੀ ਵੈਸੇ ਉਹ ਤਾਂ ਸਰ, ਉਹ ਤਾਂ ਵੈਸੇ ਜਾਂਦੀ ਸੀਗੀ, ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਮੇਰਾ ਮੋਟਰਸਾਈਕਲ ਦਾ ਟਾਇਰ ਪਾੜ ਗਿਆ ਸਕੂਟਰ ਦਾ, ਉਹ ਖੜ ਗਈ ਤਾਂ ਟਾਇਰ ਤੇ ਉਹ ਗੋਲੀ ਚੱਲੀ ਆ ਤੇ ਉਹ ਡਿੱਗ ਗਿਆ ਵਿਚਾਰਾ।
ਅੱਛਾ। ਟਾਇਰ ਦੇ ਖੜਕੇ ਨਾਲ
ਇੱਕ ਤਿੰਨ ਪ੍ਰਵਾਸੀ ਸੀਗੇ ਵਿਚਾਰੇ, ਏਡੋਂ ਤੋਂ ਕੰਮ ਕਰਕੇ ਆਏ ਨੇ ਜੀ।
ਵਾਰਦਾਤ ਇਹ ਹੋਈ ਜੀ, ਇੱਥੇ ਗਨ ਸ਼ਾਟ ਵੂੰਡ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ, ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ।
ਤੇ ਗਨ ਸ਼ਾਟ ਜਿਹੜੇ ਵੱਜੇ ਨੇ, ਉਹ ਕੌਣ ਸੀ ਬੰਦਾ ਤੇ ਕਿੰਨੇ ਫਾਇਰ ਹੋਏ ਉਹਦੇ ਤੇ?
ਇਹ ਸੁਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂੰਡ ਨੇ ਤੇ ਫਰਦਰ ਆਪਾਂ ਟਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀ ਐਮ ਸੀ ਬੱਤੀ।
ਤੁਸੀਂ ਉਹਦੀ ਜਾਂਚ ਪੜਤਾਲ ਕੀਤੀ ਹੈ, ਕਿੱਦਾਂ ਸੀਗਾ ਜੀ ਮਰੀਜ਼ ਜਿਹੜਾ, ਕਿਵੇਂ ਗੋਲੀਆਂ ਜਿਹੜੀਆਂ ਲੱਗੀਆਂ?
ਪੇਸ਼ੈਂਟ ਜੀ ਦੇਖੋ, ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟਰੀਟਮੈਂਟ ਦੇ ਲਈ ਉਹਨਾਂ ਨੂੰ ਅ, ਚੰਡੀਗੜ੍ਹ ਰੈਫਰ ਕੀਤਾ ਹੈ।
ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ police ਅਧਿਕਾਰੀ ਹਸਪਤਾਲ ਦੇ ਵਿੱਚ ਪਹੁੰਚੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਦੇ ਡਾਕਟਰਾਂ ਵੱਲੋਂ ਜ਼ਖਮੀ ਨੂੰ ਲੁਧਿਆਣਾ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ।
ਇਹ ਅੱਜ ਵਕਤ ਕਰੀਬ ਸਾਢੇ ਛੇ ਪੌਣੇ ਸੱਤ ਵਜੇ ਦੀ ਗੱਲ ਹੈ ਜੀ।
ਤੇ ਇਹ ਪ੍ਰਵਾਸੀ ਸੀ ਮੁੰਡਾ, labour ਕਰਦਾ ਸੀ ਜੀ ਇੱਥੇ ਰਾਜੂ ਫਿਲਿੰਗ ਸਟੇਸ਼ਨ ਤੇ ਇਹਨਾਂ ਦੀ ਲੋਕ ਦਾ ਇੱਟ ਦਾ ਕੰਮ ਕਰ ਚੱਲ ਰਿਹਾ। ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ। ਤੇ ਜਦੋਂ ਇਹ ਦਿਆਲਪੁਰਾ ਵਾਲੇ ਇਕੱਠ ਤੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਦੇ ਮੂੰਹ ਸਿਰ ਲਪੇਟੇ ਹੋਏ ਸੀ, ਮੋਟਰਸਾਈਕਲ ਤੇ ਸਵਾਰ ਸੀ। ਤਾਂ ਇਹਨਾਂ ਨੂੰ ਇਸ਼ਾਰਾ ਕੀਤਾ, ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ revolver ਨਾਲ ਦੋ ਫਾਇਰ ਕਰਤੇ। ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੋਮਨ ਮੰਡਲ, ਉਹਦੇ ਦੇ ਵੱਖੀ ਤੇ ਲੱਗੇ ਦੋ ਫਾਇਰ ਸੀ। ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ, ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਓਕੇ। ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਜੀ, ਇਹਨੂੰ ਹਸਪੀਟਲ ਐਡਮਿਟ ਕਰਾਤਾ, ਇੱਥੋਂ ਰੈਫਰ ਕਰਤਾ। ਸਟੇਟਮੈਂਟ ਲਿਖ ਲਈ ਸਰ ਅਸੀਂ, ਅੱਗੇ ਕਾਰਵਾਈ ਚੱਲ ਰਹੀ ਹੈ।
ਇਹ ਲੁੱਟ ਖੋਹ ਕਰਕੇ ਦਾ ਮਾਮਲਾ ਹੈ ਕਿ ਅਣਪਛਾਤੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋਏ ਹੋਏ ਨੇ ਕਿ ਕਿਵੇਂ ਸਮਰਾਲਾ police ਇਹਨਾਂ ਕਦੋਂ ਨੱਥ ਪਾਊ?
ਜੀ। ਨਹੀਂ, ਲ- ਲੁਟੇਰਿਆਂ ਦੇ ਤਾਂ ਹੌਸਲੇ ਬੁਲੰਦ ਨਹੀਂ ਹੋਣ ਦਿੰਦੇ ਅਸੀਂ। ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਹਾਂ ਦਿਨ ਰਾਤ।
ਇਹਨਾਂ ਦੀ ਭੇਸ਼ਭੂਸ਼ਾ ਬਾਰੇ ਪਤਾ ਲੱਗਿਆ ਜੀ, ਕੀ ਇਹਨਾਂ ਦੇ ਕੱਪੜੇ ਪਾਏ ਸੀ ਕੁਝ?
ਅਜੇ ਅੱਗੇ ਅਸੀਂ ਫੁਟੇਜ ਵਗੈਰਾ ਖੰਗਾਲਾਂਗੇ ਜੀ, ਚੈੱਕ ਕਰਾਂਗੇ, ਬਕਾਇਦਾ ਅਸੀਂ ਤਹਿ ਤੱਕ ਜਾਵਾਂਗੇ, ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ।
ਜਿਵੇਂ ਕਿ ਕਿ- ਜਿਵੇਂ ਕਿ ਕਿਹਾ ਜਾ ਰਿਹਾ ਵੀ ਨਹੀਂ ਕਦੀ ਭੇਸ਼ਭੂਸ਼ਾ ਸੀ, ਕਿਰਪਾਨ ਨਾਲ ਵੀ ਹਮਲਾ ਕੀਤਾ ਗਿਆ ਤੇ ਗੋਲੀਆਂ ਵੀ ਚਲਾਈਆਂ ਗਈਆਂ।
ਨਹੀਂ ਨਹੀਂ, ਇਦਾਂ ਦੀ ਕਿਰਪਾਨ ਦਾ ਤਾਂ ਕੋਈ ਅਜੇ ਸਾਹਮਣੇ ਨਹੀਂ ਆਇਆ, ਇਹ ਤਾਂ ਗਨ ਸ਼ਾਟ ਆ ਜੀ।
ਪਰ ਉਹਨਾਂ ਦੇ ਸਾਥੀ ਦਾ ਕਹਿਣਾ ਹੈ ਕਿ ਕਿਰਪਾਨ ਮਾਰੀ ਗਈ ਹੈ ਪਰ ਵੱਜੀ ਨਹੀਂ।
ਨਹੀਂ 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 ਸਰ, ਅਜੇ ਤਾਂ ਕੋਈ ਸਾਹਮਣੇ ਨਹੀਂ ਆਈ। ਅਜੇ ਫਿਲਹਾਲ ਸਾਡੇ ਕੋਲ ਗਨ ਸ਼ਾਟ ਦਾ ਹੀ ਸਾਹਮਣੇ ਆਇਆ ਜੋ ਸਟੇਟਮੈਂਟ 'ਚ ਲਿਖਾਇਆ ਜੀ। ਅੱਗੇ ਅੱਗੇ ਜਿਵੇਂ ਜਿਵੇਂ ਤਫਤੀਸ਼ ਹੋਊਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ।
ਕੋਈ ਪੈਸਾ ਵੀ ਲੁੱਟਿਆ ਗਿਆ ਮੋਬਾਈਲ ਵਗੈਰਾ?
ਨਹੀਂ ਸਰ, ਨਹੀਂ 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 ਨਹੀਂ
ਮੋਟਰਸਾਈਕਲ ਕਿਹੜਾ ਸੀ, ਕੋਈ ਨੰਬਰ ਵਗੈਰਾ ਪਤਾ ਸੀ ਕੋਈ
ਨਹੀਂ ਨਹੀਂ, ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੋਂਡਾ ਸੀ ਜੀ।
ਜਿਹੜਾ ਚੋਰੀ ਹੋਇਆ?
ਨਹੀਂ, ਖੋਹ ਕੇ ਲੈ ਗਏ ਨੇ ਜੀ।
ਕਿੱਧਰ ਨੂੰ ਗਏ?
ਇਹ ਲੁਧਿਆਣਾ ਸਾਈਡ ਆਨ ਵੀ ਰੋਡ ਤੇ ਹੀ ਲੱਗ ਗਏ ਜੀ ਉਹ।
Jagbani ਟੀਵੀ ਲਈ ਮਨੀਸ਼ ਸਚਦੇਵਾ ਦੀ ਰਿਪੋਰਟ।